ਛੱਬੀ ਜਨਵਰੀ ਦੇ ਦਿਨ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਵਿੱਚ ਤਿਆਰੀਆਂ ਚੱਲ ਰਹੀਆਂ, ਉੱਥੇ ਹੀ ਦੂਜੇ ਪਾਸੇ ਇਤਿਹਾਸਿਕ ਦਿਨ 'ਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਉਸ ਦੇ ਚਲਦੇ ਜ਼ਿਲ੍ਹੇ ਦੀਆਂ ਵੱਖ-ਵੱਖ ਥਾਵਾਂ ਤੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਨੇ। ਅਤੇ ਪਠਾਨਕੋਟ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਕਰਕੇ ਅੱਜ ADGP ਐਮਐਫ ਫਾਰੂਕੀ ਵੱਲੋਂ ਪਠਾਨਕੋਟ ਜ਼ਿਲ੍ਹੇ ਦਾ ਦੌਰਾ ਕੀਤਾ ਗਿਆ ਅਤੇ ਸੁਰੱਖਿਆ ਦਾ ਜਾਇਜ਼ਾ ਵੀ ਲਿੱਤਾ। ਇਸ ਸੰਬੰਧੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਛੱਬੀ ਜਨਵਰੀ ਦੇ ਦਿਹਾੜੇ ਨੂੰ ਵੇਖਦਿਆਂ ਹੋਇਆਂ ਸੂਬੇ ਭਰ ਵਿੱਚ ਉੱਚ ਅਧਿਕਾਰੀਆਂ ਵੱਲੋਂ ਫੇਰੀ ਕੀਤੀ ਜਾ ਰਹੀ ਹੈ ਅਤੇ ਸੁਰੱਖਿਆ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਠਾਨਕੋਟ ਜ਼ਿਲ੍ਹਾ ਇੱਕ ਸਰਹੱਦੀ ਜ਼ਿਲ੍ਹਾ ਹੈ ਅਤੇ ਇੱਥੇ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਪਠਾਨਕੋਟ ਦੇ ਅਧਿਕਾਰੀਆਂ ਵੱਲੋਂ ਬਹੁਤ ਹੀ ਬਿਹਤਰ ਕੰਮ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਹੁਣ ਹੋਰ ਵੀ ਚੌਕਸੀ ਨਾਲ ਕੰਮ ਕਰ ਰਹੀ ਹੈ ਅਤੇ ਸੂਬਾ ਸਰਕਾਰ ਵੱਲੋਂ ਵੀ ਥਾਣਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਕਈ ਕਦਮ ਚੁੱਕੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਰਤ ਪਾਕ ਸਰਹੱਦ ਦੇ ਨਾਲ ਲੱਗਦਿਆਂ ਹੋਇਆਂ ਬਮਿਆਲ ਸੈਕਟਰ ਵਿਖੇ ਸੁਰੱਖਿਆ ਦੇ ਪ੍ਰਬੰਧਾਂ ਦਾ ਵੀ ਜਾਇਜ਼ਾ ਉਹਨਾਂ ਵੱਲੋਂ ਲਿੱਤਾ ਜਾ ਰਿਹਾ ਹੈ।
ਉਹ ਅੱਜ ਅ, ਮੈਂ ਸਪੈਸ਼ਲੀ ਇੱਥੇ ਆਇਆ ਹੋਇਆ ਐਸਐਸਪੀ ਸਾਹਿਬ ਨਾਲ ਮਿਲ ਕੇ ਥਾਣੇ ਦੀ ਸੁਰੱਖਿਆ ਦੀ ਅ, ਦਾ ਵੀ ਆਪਾਂ ਜਾਇਜ਼ਾ ਲੈ ਰਹੇ ਹੈਗੇ। ਇਹ ਅ, ਲਗਾਤਾਰ ਸਾਡੇ ਆਪਰੇਸ਼ਨ ਚੱਲ ਰਹੇ ਨੇ, ਜਿਹਦੇ ਵਿੱਚ search and cordon cordon and search ਵੀ ਚੱਲਦਾ ਹੈਗਾ। ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਲਗਾਤਾਰ ਸਾਡੇ ਵੱਲੋਂ ਆਪਰੇਸ਼ਨ ਚਲਾਏ ਜਾਂਦੇ ਰਹਿੰਦੇ ਨੇ। ਅੱਜ ਦਾ ਜਿਹੜਾ ਇਹ ਦੌਰਾ ਹੈਗਾ, ਉਹ ਸਪੈਸ਼ਲੀ ਗਣਤੰਤਰ ਦਿਵਸ ਨੂੰ ਦੇਖਦੇ ਹੋਏ ਸੁਰੱਖਿਆ ਦੇ ਜਿਹੜੇ ਆਪਣੇ ਇੰਤਜ਼ਾਮਾਤ ਹੈਗੇ ਨੇ, ਉਹਨੂੰ ਅ, ਇੱਕ ਵਾਰੀ ਰਿਵਿਜ਼ਿਟ ਕਰਨ ਲਈ ਮੈਂ ਆਇਆ ਹੋਇਆ ਇੱਥੇ। ਪੂਰੇ ਪੰਜਾਬ 'ਚ ਆਫੀਸਰਸ ਵਿਜ਼ਿਟ ਕਰ ਰਹੇ ਨੇ। ਅ, ਹਰ ਇੱਕ ਡਿਸਟ੍ਰਿਕਟ 'ਚ ADGP ਸਾਹਿਬਾਨ ਜ- ਜਿੰਨੇ ਹੈਗੇ ਨੇ ਸਾਡੇ, ਇਹ ਸੀਨੀਅਰ ਆਫੀਸਰਸ ਹੈੱਡਕੁਆਰਟਰ ਤੋਂ ਹੈਗੇ ਨੇ, ਉਹ ਵੀ ਸਾਰੇ ਵਿਜ਼ਿਟ ਕਰ ਰਹੇ ਨੇ ਤਾਂ ਕਿ ਇਹ ਜਿਹੜਾ ਅ, ਸਾਡਾ ਛੱਬੀ ਜਨਵਰੀ ਦਾ ਪ੍ਰੋਗਰਾਮ ਹੈਗਾ, ਇਹ ਬਿਲਕੁਲ ਅ, ਸ਼ਾਂਤੀਪੂਰਵਕ ਤੇ ਬਗੈਰ ਕਿਸੇ ਵਿਘਨ ਦੇ ਸੰਪੰਨ ਹੋ ਸਕੇ। ਅ, ਇਸ ਤੋਂ ਇਲਾਵਾ ਜਿਹੜੀ ਅ, ਆਮ ਸੁਰੱਖਿਆ ਹਾਲਾਤ ਹੈਗੇ ਨੇ, ਉਹਦੇ ਵਿੱਚ ਜਿਸ ਤਰੀਕੇ ਨਾਲ ਮਾੜੀ ਮੋਟੀ ਘਟਨਾਵਾਂ ਹੋਈਆਂ ਸੀਗੀਆਂ, ਕਿਸ ਕਿਤੇ ਗ੍ਰੇਨੇਡ ਹਰਲਿੰਗ ਹੋ ਗਈ ਜਾਂ ਕੁਝ ਹੋਰ ਹੋ ਗਿਆ, ਉਹਦੇ ਵਿੱਚ ਵੀ ਆਪਾਂ ਸੁਰੱਖਿਆ ਦੇ ਮਜ਼ਬੂਤ ਪ੍ਰਬੰਧ ਕਰ ਰਹੇ ਹੈਗੇ ਤਾਂ ਕਿ ਕਿਸੇ ਵੀ ਤਰੀਕੇ ਨਾਲ ਜਿਹੜੇ ਮਾੜੇ ਅਨਸਰ ਹੈਗੇ, ਉਹਨੂੰ ਕੋਈ ਸਪੇਸ ਨਾ ਮਿਲ ਸਕੇ।
ਪਠਾਨਕੋਟ ਸਰ ਬਾਰਡਰ ਡਿਸਟ੍ਰਿਕਟ ਹੋਣ ਕਰਕੇ
ਕਾਫੀ ਪ੍ਰਵਾਸੀ ਜਿਹੜੇ ਆ, ਉਹ ਮਜ਼ਦੂਰ ਜਿਹੜੇ ਕੰਮ ਕਰਨ ਲਈ ਆਉਂਦੇ ਆ। ਐਸਐਸਪੀ ਸਾਹਿਬ ਨੇ ਦੱਸਿਆ ਵੀ ਹੈ ਕਿ ਉਹਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਸਰ, ਉਹਦੇ ਮੁੱਦੇ ਨੂੰ ਲੈ ਕੇ ਕੁਝ ਕਹਿਣਾ ਸਰ?
ਦੇਖੋ, ਤੁਹਾਨੂੰ ਤਾਂ ਪਤਾ ਹੀ ਹੈਗਾ ਕਿ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ, ਐਸਐਸਪੀ ਸਾਹਿਬ ਕਰਵਾ ਰਹੇ ਨੇ, ਅਲਰਟ ਹੈਗੇ ਨੇ, is a very fine officer. Punjab police ਦੇ ਜਿੰਨੇ ਅ, ਬਿਹਤਰੀਨ ਆਫੀਸਰ ਹੈ, ਉਹਦੇ ਵਿੱਚੋਂ ਅ, ਇੱਕ ਨੇ ਤੇ ਇਹ- ਇਹਨਾਂ ਵੱਲੋਂ ਅ, ਜਿੰਨੇ ਵੀ ਅ, ਉਪਰਾਲੇ ਕੀਤੇ ਗਏ ਨੇ, ਅ, ਬਹੁਤ ਸ਼ਲਾਘਾਯੋਗ ਹੈਗੇ। ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਐਂਟਰੀ ਪੁਆਇੰਟ ਹੈਗੇ ਨੇ, ਐਗਜ਼ਿਟ ਪੁਆਇੰਟ ਹੈਗਾ ਪਠਾਨਕੋਟ ਦਾ, ਉਹਦੇ ਵਿੱਚ ਨਾਕੇ ਲੱਗੇ ਹੋਏ। ਉਹਦੇ ਵਿੱਚ ਟੈਕਨੋਲੋਜੀਕਲ ਐਡਵਾਂਸਮੈਂਟ ਕਰਕੇ ਸਾਡੇ ਕੋਲ ਆਪਣਾ ਜਿਹੜਾ ਰਿਕਾਰਡ ਹੈਗਾ, ਸਾਰੇ ਕ੍ਰਿਮੀਨਲ ਜਿੰਨੇ ਹੈਗੇ, ਉਹਦਾ ਇੱਕ ਪਾਇਸ ਕਰਕੇ ਸਾਡੇ ਕੋਲ ਸੌਫਟਵੇਅਰ ਹੈਗਾ, ਉਹਦੇ ਵਿੱਚ ਸਾਰਾ ਸਾਰਿਆਂ ਦੀ ਇਨਫੋਰਮੇਸ਼ਨ ਹੈਗੀ। ਉਹਨਾਂ ਦੀ ਚੈਕਿੰਗ ਕਰਾਈ ਜਾਂਦੀ ਹੈਗੀ, ਗੱਡੀਆਂ ਦੀ ਚੈਕਿੰਗ ਕਰਾਈ ਜਾਂਦੀ ਹੈਗੀ। ਇਲੀਗਲ ਨੰਬਰ ਜਿਹੜੇ ਹੈਗੇ ਨੇ, ਉਹ ਜੇ ਅਗਰ ਗੱਡੀਆਂ ਤੇ ਲੱਗੇ ਹੋਣ, ਉਹਨੂੰ ਸਪੌਟ ਕੀਤਾ ਜਾਂਦਾ ਹੈ। ਇਸੇ ਤਰੀਕੇ ਨਾਲ ਸਾਰੇ ਮਾਈਗ੍ਰੈਂਟ ਜਿਹੜੇ ਹੈਗੇ ਨੇ ਜਾਂ ਇੱਥੇ ਆ ਕਰਕੇ ਬਾਹਰਲੇ ਏਰੀਆ ਤੋਂ ਜਿਹੜੇ ਆ ਰਹੇ ਹੋ- ਕੇ ਰਹਿ ਰਹੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਂਦੀ ਹੈਗੀ। ਇਹਦੇ ਇਲਾਵਾ ਜਿਹੜੇ ਖਾਸ ਤੌਰ ਤੇ ਸੈਕੰਡ ਲਾਈਨ ਆਫ ਡਿਫੈਂਸ ਹੈਗੀ, ਉਹਦੇ ਵਿੱਚ ਨਾਕੇ ਲੱਗੇ ਹੋਏ ਨੇ। ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਬਹੁਤ ਵਧੀਆ ਐਸਐਸਪੀ ਸਾਹਿਬ ਨੇ ਇੱਥੇ ਮੇਨਟੇਨ ਕੀਤਾ ਹੋਇਆ ਦੂਜੇ ਹੋਰ ਡਿਸਟ੍ਰਿਕਟਾਂ ਨਾਲ ਜਿਹੜੇ ਬਾਰਡਰ ਲੱਗਦੇ ਨੇ ਦੂਜੀ ਸਟੇਟਾਂ ਦੇ। ਇਸ ਕਰਕੇ ਮੈਂ ਕਹਾਂਗਾ ਕਿ ਬਹੁਤ ਸੈਟਿਸਫੈਕਟਰੀ ਤੇ ਤਿਆਰੀ ਹੈਗੀ ਸਾਡੀ ਐਂਡ ਫੋਰਸ is alert. ਤੇ ਆਪਾਂ ਇਹ ਜਿਹੜਾ ਛੱਬੀ ਜਨਵਰੀ ਦਾ ਪ੍ਰੋਗਰਾਮ ਹੈਗਾ ਤੇ ਉਸ ਤੋਂ ਬਾਅਦ ਵੀ ਜਿਹੜੀ ਵਿਵਸਥਾ ਹੈਗੀ, ਉਹਨੂੰ ਵਧੀਆ ਤਰੀਕੇ ਨਾਲ ਚਲਾਵਾਂਗੇ।
ਡਿਸਟ੍ਰਿਕਟ 'ਚ ਸਰ ਫੋਰਸ ਜਿਹੜੀ ਹੈ ਸਫੀਸ਼ੀਐਂਟ ਹੈ ਜਾਂ ਐਕਸਟਰਾ ਫੋਰਸ ਵੀ ਡਿਪਲੋਏ ਕੀਤੀ ਜਾ ਰਹੀ ਹੈ?
ਨਹੀਂ, ਐਕਸਟਰਾ ਫੋਰਸ ਵੀ ਡਿਪਲੋਏ ਕੀਤੀ ਜਾਂਦੀ ਹੈਗੀ ਲੋੜ ਦੇ ਮੁਤਾਬਿਕ, ਜਦੋਂ ਕਦੇ ਲੋੜ ਪੈਂਦੀ, ਖਾਸ ਤੌਰ ਤੇ ਸੈਕੰਡ ਲਾਈਨ ਆਫ ਡਿਫੈਂਸ ਹੋਵੇ ਜਾਂ ਦੂਜੇ ਹੋਰ ਏਰੀਏ 'ਚ। ਤੇ ਇਸ ਤੋਂ ਇਲਾਵਾ ਸਾਡੀ ਆਪਣੀ ਫੋਰਸ ਵੀ ਬਿਹਤਰ ਤਾਦਾਦ 'ਚ ਹੈਗੀ ਤੇ ਜਿੰਨੀ ਵੀ ਰਿਕੁਆਇਰਮੈਂਟ ਹੈਗੀ, ਉਹਦੇ ਮੁਤਾਬਿਕ ਸਾਡੇ ਕੋਲ ਫੋਰਸ ਹੈਗੀ।
ਸਰ, ਥਾਣੇ ਦੀ ਸੁਰੱਖਿਆ ਨੂੰ ਲੈ ਕੇ ਕਈ ਜਗ੍ਹਾ ਰਸਤੇ ਬੰਦ ਕੀਤੇ ਜਾਂਦੇ ਨੇ, ਕਿਆ ਸਫੀਸ਼ੀਐਂਟ ਹੈ ਜੀ?
ਨਹੀਂ, ਦੇਖੋ, ਇਕੱਲੇ ਰਾਸਤੇ ਬੰਦ ਕੀਤੇ ਜਾਣੇ ਹੀ ਨਹੀਂ ਇੰਪੋਰਟੈਂਟ ਹੈਗੇ। ਉਹਦੇ ਵਿੱਚੋਂ ਆਪਾਂ ਜਿਹੜੇ ਥਾਣੇ ਦੀ ਸੁਰੱਖਿਆ ਦੇ ਹੋਰ ਵੀ ਪ੍ਰਬੰਧ ਕੀਤੇ ਹੋਏ ਨੇ। ਤੁਸੀਂ ਵਿਜ਼ਿਟ ਕਰੋਗੇ ਤੇ ਤੁਸੀਂ ਦੇਖੋਗੇ ਕਿ ਜਿਹੜੀ ਜਾਲੀਆਂ ਲਗਾ ਕਰਕੇ ਪ੍ਰੋਟੈਕਟ ਕੀਤੇ ਜਾਂਦੇ ਹੈਗੇ। ਸਾਡੇ ਕੋਲ ਜਿਹੜੀ ਰੈਪਿਡ ਐਕਸ਼ਨ ਲਈ ਜਿਹੜੀ ਹੈਗੀ ਕੁਇਕ ਰਿਐਕਸ਼ਨ ਟੀਮ ਆ, ਉਹ ਡਿਪਲੋਏ ਕੀਤੀਆਂ ਜਾਂਦੀਆਂ ਨੇ ਤਾਂ ਕਿ ਥਾਣਿਆਂ ਦੀ ਵੀ ਸੁਰੱਖਿਆ ਰਹੇ ਤੇ ਨਾਲ ਹੀ ਆਪਾਂ ਆਮ ਨਾਗਰਿਕ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਈਏ।
ਪਿੱਛੇ ਜੇ
ਨਹੀਂ, ਦੇਖੋ, ਜਿੱਥੇ ਇਨਸਿਕਿਉਰ ਹੋਵੇ, ਜਿੱਥੇ ਸਫੀਸ਼ੀਐਂਟ ਨੰਬਰ ਨਾ ਹੋਵੇ, ਉੱਥੇ ਮੁਲਾਜ਼ਮਾਂ ਦੀ ਸੁਰੱਖਿਆ ਨੂੰ ਖਤਰੇ 'ਚ ਪਾਉਣਾ ਕੋਈ ਦਾਨਿਸ਼ਮੰਦੀ ਨਹੀਂ ਹੈਗੀ। ਇੱਕ ਵਾਰੀ ਰੀਗਰੁਪਿੰਗ ਕਰਨ ਦੀ ਲੋੜ ਰਹਿੰਦੀ ਹੈਗੀ ਤੇ ਇਸ ਤਿਆਰੀ ਦੇ ਸਿਲਸਿਲੇ 'ਚ ਜਿਹੜੀ ਥ੍ਰੈਟ ਸੀਗੀ, ਇਹਦੇ ਮੁਤਾਬਿਕ ਹਰ ਇੱਕ ਥਾਣੇ ਦੀ ਬਿਹਤਰ ਸੁਰੱਖਿਆ ਜਿਹੜੀ ਹੈਗੀ, ਉਹਨੂੰ ਯਕੀਨੀ ਬਣਾਉਣ ਲਈ ਹਰ ਇੱਕ ਮੁਮਕਿਨ ਪ੍ਰਯਾਸ ਕੀਤੇ ਗਏ ਨੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.